ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦਾ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਯਾਸ਼ਾ ਨਬੀ ਉਸ ਦਾ ਉਣੰਜਾ ਅਧਿਆਇ ਉਸ ਦਾ ਤੇਰਾਂ ਵਚਨ ਦੱਸਦਾ ਹੈ, ਕਿਉਂਕਿ ਯਹੋਵਾ ਨੇ ਆਪਣੀ ਪਰਜਾ ਨੂੰ ਦਿਲਾਸਾ ਦਿੱਤਾ ਅਤੇ ਆਪਣੇ ਦੁਖਿਆਰਿਆਂ ਉੱਤੇ ਰਹਿਮ ਕੀਤਾ ਹੈ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਬਚਨਾਂ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਗੋ, ਅੱਜ ਸਾਨੂੰ ਇਸ ਵਚਨ ਦੇ ਦੁਆਰਾ ਸਾਡੇ ਜੀਵਨਾਂ ਦੇ ਵਿੱਚ ਪਰਮੇਸ਼ਰ ਆਪਣੀ ਪਰਜਾ ਨੂੰ, ਆਪਣੇ ਲੋਕਾਂ ਨੂੰ ਸ਼ਾਂਤੀ ਦੇਣ ਦਾ ਵਾਅਦਾ ਕਰ ਰਿਹਾ। ਜਿਵੇਂ ਕਿ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖਦੇ ਹਾਂ, ਯਾਸ਼ਾ ਨਬੀ ਉਸ ਦਾ ਚਾਲੀ ਅਧਿਆਇ ਉਸ ਦਾ ਇੱਕ ਵਚਨ ਦੱਸਦਾ ਹੈ, ਦਿਲਾਸਾ ਦਿਓ ਮੇਰੀ ਪਰਜਾ ਨੂੰ, ਦਿਲਾਸਾ ਦਿਓ, ਤੁਹਾਡਾ ਪਰਮੇਸ਼ਰ ਆਖਦਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਬਚਨਾਂ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਗੋ, ਅੱਜ ਸਾਨੂੰ ਇਹ ਵਚਨ ਸਾਨੂੰ ਦੱਸ ਰਿਹਾ ਹੈ ਕਿ ਯਹੋਵਾ ਨੇ ਸਾਨੂੰ ਸ਼ਾਂਤੀ ਦੇਣ ਦਾ ਵਾਅਦਾ ਕੀਤਾ ਹੈ ਆਪਣੇ ਲੋਕਾਂ ਨੂੰ। ਪਰ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਹਰ ਇੱਕ ਨੂੰ ਸ਼ਾਂਤੀ ਨਹੀਂ ਦਿੰਦਾ। ਇਸ ਵਚਨ ਦੇ ਅਨੁਸਾਰ ਪਰਮੇਸ਼ਰ ਆਪਣੇ ਲੋਕਾਂ ਨੂੰ ਸ਼ਾਂਤੀ ਦਿੰਦਾ ਹੈ। ਉਸ ਦੇ ਲੋਕ ਕੌਣ ਹਨ? ਜਿਵੇਂ ਕਿ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖਦੇ ਹਾਂ, ਤੀਤਸ ਦੋ ਅਧਿਆਏ ਉਸ ਦਾ ਚੌਦਾਂ ਵਚਨ ਦੱਸਦਾ ਹੈ, ਜਿਹਨੇ ਆਪਣੇ ਆਪ ਨੂੰ ਸਾਡੇ ਲਈ ਦੇ ਦਿੱਤਾ ਕਿ ਸਾਰੇ ਕੁਧਰਮ ਤੋਂ ਸਾਡਾ ਨਿਸਤਾਰਾ ਕਰੇ ਅਤੇ ਖਾਸ ਆਪਣੇ ਲਈ ਇੱਕ ਕੌਮ ਨੂੰ ਪਾਕ ਕਰੇ ਜੋ ਸ਼ੁਭ ਕਰਮਾਂ ਵਿੱਚ ਸਰਗਰਮ ਹੋਵੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਯੀਸ਼ੂ ਨੇ ਆਪਣੇ ਆਪ ਲਈ ਆਪਣੇ ਲਈ ਸਲੀਬ ਦੇ ਉੱਤੇ ਆਪਣੇ ਆਪ ਨੂੰ ਦੇ ਦਿੱਤਾ ਤਾਂ ਜੋ ਆਪਣੇ ਲੋਕਾਂ ਨੂੰ ਛੁਡਾ ਸਕੇ ਅਤੇ ਸਾਨੂੰ ਸ਼ੁੱਧ ਕਰ ਸਕੇ, ਪਾਕ ਕਰ ਸਕੇ। ਇਸ ਲਈ ਹੇ ਪਰਮੇਸ਼ਰ ਦੇ ਲੋਕੋ, ਸਾਨੂੰ ਪਰਮੇਸ਼ਰ ਦੇ ਆਪਣੇ ਲੋਕ ਬਣਨਾ ਚਾਹੀਦਾ ਹੈ। ਅਸੀਂ ਉਸ ਦੇ ਲੋਕ ਕਿਵੇਂ ਬਣ ਸਕਦੇ ਹਾਂ? ਪਰਮੇਸ਼ਰ ਨੇ ਸਾਡੇ ਲਈ ਸਲੀਬ ਉੱਤੇ ਆਪਣੀ ਜਾਨ ਦੇ ਦਿੱਤੀ ਅਤੇ ਆਪਣਾ ਪਵਿੱਤਰ ਲਹੂ ਵਹਾਇਆ। ਤਾਂ ਹੇ ਪਰਮੇਸ਼ਰ ਦੇ ਲੋਕੋ, ਜਦੋਂ ਅਸੀਂ ਕਰੂਸ ਦੇ ਕੋਲ ਅਸੀਂ ਪਰਮੇਸ਼ਰ ਨੂੰ ਜਦੋਂ ਪੁਕਾਰਾਂਗੇ, ਕਿ ਹੇ ਪਰਮੇਸ਼ਰ, ਮੈਨੂੰ ਮੇਰੇ ਪਾਪਾਂ ਤੋਂ ਬਚਾ, ਮੈਨੂੰ ਚੰਗਾ ਕਰ, ਤਾਂ ਪਰਮੇਸ਼ਰ ਤੁਹਾਨੂੰ ਇੱਕ ਨਵਾਂ ਮਨੁੱਖ ਬਣਾ ਦੇਵੇਗਾ। ਪਰਮੇਸ਼ਰ ਤੁਹਾਨੂੰ ਆਪਣੇ ਪਵਿੱਤਰ ਲਹੂ ਦੇ ਦੁਆਰਾ ਇੱਕ ਨਵਾਂ ਮਨੁੱਖ ਬਣਾ ਦੇਵੇਗਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦਾ ਬੇਸ਼ਕੀਮਤੀ ਲਹੂ, ਪਵਿੱਤਰ ਲਹੂ ਦੇ ਦੁਆਰਾ ਤੁਹਾਡੇ ਜੀਵਨਾਂ ਨੂੰ ਨਵਾਂ ਬਣਾ ਦੇਵੇਗਾ। ਬਸ ਇਹੀ ਹੀ ਇੱਕ ਤਰੀਕਾ ਹੈ ਪਰਮੇਸ਼ਰ ਦੇ ਬੱਚੇ ਬਣਨ ਦਾ। ਜੋ ਪਰਮੇਸ਼ਰ ਦੇ ਲੋਕ ਹਨ, ਉਹਨਾਂ ਨੂੰ ਉਹਨਾਂ ਨੂੰ ਸ਼ਾਂਤੀ ਦੇਵੇਗਾ ਪਰਮੇਸ਼ਰ। ਉਹ ਸ਼ਾਂਤੀ ਜੋ ਪਰਮੇਸ਼ਰ ਦੇ ਲੋਕ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹਨ, ਪਰਮੇਸ਼ਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਉਹ ਤੁਹਾਡੇ ਜੀਵਨਾਂ ਦੇ ਵਿੱਚ, ਤੁਹਾਡੇ ਹਿਰਦਿਆਂ ਦੇ ਵਿੱਚ ਆਊਗੀ। ਕੀ ਤੁਸੀਂ ਵੀ ਉਸ ਦੁਨੀਆ ਦੇ ਰਾਹਾਂ ਉੱਤੇ ਚੱਲ ਰਹੇ ਹੋ? ਕੀ ਤੁਸੀਂ ਵੀ ਗਲਤ ਰਾਹਾਂ ਤੇ ਚੱਲ ਰਹੇ ਹੋ? ਤਾਂ ਹੇ ਪਰਮੇਸ਼ਰ ਦੇ ਲੋਕੋ, ਆਪਣੇ ਜੀਵਨਾਂ ਨੂੰ ਜਾਂਚੋ, ਪਰਖੋ। ਹੇ ਪਰਮੇਸ਼ਰ ਦੇ ਲੋਕੋ, ਆਓ ਇਸ ਵਕਤ ਅਸੀਂ ਪਰਮੇਸ਼ਰ ਦੀ ਸਲੀਬ ਦੇ ਨਜ਼ਦੀਕ ਚੱਲੀਏ, ਕਰੂਸ ਦੇ ਨਜ਼ਦੀਕ ਚੱਲੀਏ। ਸਾਡੇ ਪਰਮੇਸ਼ਰ ਨੇ, ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਸਲੀਬ ਤੇ ਦੁੱਖ ਉਠਾਏ, ਉਸ ਨੂੰ ਘਾਇਲ ਕੀਤਾ ਗਿਆ, ਕੁਚਲਿਆ ਗਿਆ। ਤਾਂ ਹੇ ਪਰਮੇਸ਼ਰ ਦੇ ਲੋਕੋ, ਉਸਨੇ ਆਪਣਾ ਬੇਸ਼ਕੀਮਤੀ ਉਸ ਕਰੂਸ ਤੇ ਆਪਣਾ ਪਵਿੱਤਰ ਲਹੂ ਵਹਾਇਆ। ਤੁਸੀਂ ਉਸ ਦੇ ਚਰਨਾਂ ਦੇ ਕਰੂਸ ਦੇ ਨਜ਼ਦੀਕ ਹੋ ਕੇ ਰੋ ਕਿ ਪਿਤਾ, ਮੈਨੂੰ ਮਾਫ ਕਰ ਦੇ, ਮੈਨੂੰ ਸ਼ੁੱਧ ਕਰ ਦੇ। ਪਰਮੇਸ਼ਰ ਪਰਮੇਸ਼ਰ ਤੁਹਾਨੂੰ ਸ਼ੁੱਧ ਕਰ ਦੇਵੇਗਾ, ਪਾਕ ਕਰ ਦੇਵੇਗਾ ਆਪਣੀ ਦਇਆ ਦੇ ਨਾਲ ਅਤੇ ਆਪਣੀ ਸੰਤਾਨ ਬਣਾ ਲਵੇਗਾ ਤੁਹਾਨੂੰ, ਆਪਣੇ ਬੱਚੇ ਬਣਾ ਲਵੇਗਾ ਤੁਹਾਨੂੰ। ਇਸ ਤਰ੍ਹਾਂ ਪਰਮੇਸ਼ਰ ਹਰ ਸਮੇਂ ਤੁਹਾਡੇ ਤੇ ਦਇਆ ਕਰੂਗਾ, ਹਰ ਸਮੇਂ ਤੁਹਾਡੇ ਜੀਵਨ ਦੇ ਵਿੱਚ ਸ਼ਾਂਤੀ ਬਣੀ ਰਹੇਗੀ, ਤੁਹਾਡੇ ਜੀਵਨ ਨਵੇਂ ਹੋ ਜਾਣਗੇ। ਤਾਂ ਆਓ ਅਸੀਂ ਉਸ ਦੀ ਦਇਆ ਨੂੰ ਪ੍ਰਾਪਤ ਕਰੀਏ ਅਤੇ ਪ੍ਰਾਰਥਨਾ ਕਰੀਏ। ਹਾਲੇਲੂਇਆ, ਹਾਲੇਲੂਇਆ, ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਅਸੀਂ ਤੇਰੀ ਦੁਹਾਈ ਦਿੰਦੇ ਹਾਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਇਹਨਾਂ ਲੋਕਾਂ ਦੇ ਖੁਦਾ ਬਾਪ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਪਰਮੇਸ਼ਰ, ਦੇਖ ਰਹੇ ਹਨ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਨੂੰ ਵੇਖ ਮੇਰੇ ਖੁਦਾ ਬਾਪ ਪਰਮੇਸ਼ਰ।
ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਉਹਨਾਂ ਦੇ ਹਿਰਦਿਆਂ ਨੂੰ ਪਰਮੇਸ਼ਰ ਸ਼ੁੱਧ ਕਰ ਦੇ ਮੇਰੇ ਪਿਤਾ, ਮੇਰੇ ਖੁਦਾ ਬਾਪ ਪਰਮੇਸ਼ਰ, ਪਾਕ ਕਰ ਦੇ ਪਰਮੇਸ਼ਰ ਇਹਨਾਂ ਦੇ ਹਿਰਦਿਆਂ ਨੂੰ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਇੱਕ ਨਵਾਂ ਜੀਵਨ ਦੇ ਪਰਮੇਸ਼ਰ, ਇਹਨਾਂ ਨੂੰ ਸ਼ੁੱਧ ਅਤੇ ਪਾਕ ਕਰ ਦੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਐਸੇ ਵਕਤ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਨੂੰ ਸ਼ੁੱਧ ਕਰ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ, ਤੇਰੀ ਸੰਤਾਨ ਬਣ ਜਾਣ ਪਰਮੇਸ਼ਰ ਇਸੇ ਵਕਤ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਇਹ ਲੋਕ ਪਰਮੇਸ਼ਰ ਤੇਰੀ ਦਇਆ ਨੂੰ ਦੇਖਣ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਜੋ ਹਿਰਦੇ ਪਰਮੇਸ਼ਰ ਤੇਰੇ ਅੱਗੇ ਖੋਲਦੇ ਹਨ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਦਇਆ ਦੇ ਕਰ ਵਿਖਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਦਇਆ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਆਪ ਜੋ ਸਵਰਗ ਦੇ ਵਿੱਚ ਹੋ ਪਰਮੇਸ਼ਰ, ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ ਅਤੇ ਗ੍ਰਹਿਣ ਕਰ ਰਹੇ ਹੋ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਰੀ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।